ਆਉਂਦਾ ਮੈਦਾਨ ਗੇਮ ਛੇੜ ਲੈਣ ਦੇ, ਹਲੇ ਖੇਡਦੇ ਜਵਾਕ ਕੋਈ ਨਾ ਖੇਡ ਲੈਣ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? Welcome back to my official YouTube channel. ਤੇ ਲਓ ਜੀ, ਪਹਿਲਾਂ ਜਿਹੜਾ ਆਪਾਂ ਇੱਥੇ ਆਏ ਹਾਂ ਹਜ਼ੂਰ ਸਾਹਿਬ ਨਾ, ਉਹਦਾ ਬਲੌਗ ਆਪਾਂ ਅਪਲੋਡ ਕਰਤਾ ਤੇ ਉਹ ਤੁਸੀਂ ਦੇਖ ਸਕਦੇ ਹੋ। ਤੇ ਫਿਲਹਾਲ ਰਾਤ ਸਾਨੂੰ ਹਨੇਰਾ ਬਹੁਤ ਹੋ ਗਿਆ, ਕਮਰਾ ਲੱਭਦੇ ਸੀਗੇ ਸਟੇਸ਼ਨ ਤੋਂ, ਫਿਰ ਮੈਂ ਉੱਥੇ ਬੰਦ ਕਰਤਾ ਸੀਗਾ, ਬਣਾਇਆ ਨਹੀਂ ਸੀਗਾ ਅਗਲਾ ਬਲੌਗ। ਤੇ ਰਾਤ ਹਨੇਰਾ ਹੋਣ ਕਰਕੇ ਸਾਨੂੰ ਕਮਰਾ ਮਿਲਿਆ ਨਹੀਂ, ਫਿਰ ਅਸੀਂ ਇੱਥੇ ਹਾਲ 'ਚ ਹੀ ਪਏ ਸੀਗੇ। ਤੇ ਹੁਣ ਸੁਬਾਹ ਬਸ ਨਹਾ ਧੋ ਕੇ ਫਰੈਸ਼ ਹੋਏ ਹੈਗੇ ਤੇ ਫਿਲਹਾਲ ਹੁਣ ਕਮਰੇ ਦੀ ਭਾਲ 'ਚ ਜਾਂਦੇ ਹਾਂ, ਕਮਰਾ ਮਿਲੂਗਾ ਤੇ ਫਿਰ ਤੁਸੀਂ ਨਾਲ ਦੀ ਨਾਲ ਦੇਖਦੇ ਹੋ। ਅੱਜ ਇੱਥੇ ਮੰਨ ਜਿੰਨੇ ਵੀ ਆਪਣੇ ਨਾਲ ਦੇ ਗੁਰੂ ਘਰ ਆ, ਉੱਥੇ ਮੱਥਾ ਟੇਕਣ ਜਾਵਾਂਗੇ ਨਾ, ਤੇ ਉਹਦਾ ਦਿਖਾਵਾਂਗੇ ਤੁਹਾਨੂੰ।
ਕਹਿੰਦੇ ਅੱਧੇ ਸਾਡੇ ਚ ਆਲਸੀ ਬੰਦੇ ਨਹਾ ਕੇ ਨਹੀਂ ਆਏ ਤੇ ਅਸੀਂ ਥੋੜੇ ਜਿਹੇ ਬੰਦੇ
ਸੁਚੱਜੇ ਆ ਹਨਾ,
ਸੁਸੱਜੇ ਹਾਂ। ਅਸੀਂ ਨਹਾ ਧੋ ਕੇ ਤਿਆਰ ਹੋਏ ਹਾਂ, ਪਰਨੇ ਬੰਨ੍ਹ ਬੁੰਨ ਕੇ ਹੁਣ ਅਸੀਂ ਪ੍ਰਸਾਦਾ ਛਕ ਕੇ ਸੱਚਖੰਡ ਸਾਹਿਬ ਮੱਥਾ ਟੇਕ ਕੇ ਆਵਾਂਗੇ। ਫਿਰ ਬਾਕੀ ਮਿਲਦੇ ਆ ਹੁਣ ਡੇ ਸੈਕਿੰਡ 'ਚ। ਅੱਜ ਦਾ ਸਾਰੇ ਦਿਨ ਲਈ ਮਿਲਦੇ ਆ ਤੁਹਾਨੂੰ।
ਆਹ ਹਾਲ 'ਚ ਪਏ ਸੀ ਜੀ ਅਸੀਂ ਰਾਤ। ਉਹ ਬੈਠੀ ਆ ਸੰਗਤ ਆਪਣੀ ਸਾਰੀ ਤੇ ਇੱਥੇ ਰਾਤ ਕੱਟੀ ਆਪਾਂ। ਹੁਣ ਬਸ ਕਮਰਾ ਲੱਭਣ ਚੱਲਦੇ ਆ। ਤੇ ਆਹ ਬੱਸਾਂ ਜੀ ਗੁਰੂ ਘਰ ਦੀਆਂ, ਉੱਥੋਂ ਸਟੇਸ਼ਨ ਤੋਂ ਜਿਹੜੀ ਵੀ ਸੰਗਤ ਆਉਂਦੀ ਆ ਉਹਨਾਂ ਨੂੰ ਲੈ ਕੇ ਆਉਂਦੀ ਆ ਫ੍ਰੀ ਆਫ ਕਾਸਟ, ਇਹ ਕੋਈ ਕਿਰਾਇਆ ਨਹੀਂ ਲੈਂਦੇ। ਬਾਪ ਬੰਦੇ ਦੀ ਸ਼ਰਧਾ ਹੁੰਦੀ ਹੈ, ਜੋ ਵੀ ਬੱਸਾਂ 'ਚ ਪਾਉਣਾ ਦਾਨ ਕਰਨਾ ਉਹ ਆਪਾਂ ਕਰ ਸਕਦੇ ਹਾਂ। ਤੇ ਉਹ ਬਾਅਦ ਚੋਂ ਕਰ ਲਏ ਫੋਟੋਆਂ। ਤੇ ਆਹ ਦੇਖੋ ਜੀ, ਇਹ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਹੈਗਾ, ਉਹਦੀ ਸਰਾਂ ਬਣੀ ਹੋਈ ਹੈਗੀ। ਤੇ ਉਹ ਇੱਧਰ ਐਨ ਆਰ I ਸਰਾਂ ਗਈ। ਉੱਧਰ ਆਪਾਂ ਰਾਤ ਪੁੱਛਿਆ ਸੀ, ਉਹ ਕਹਿੰਦੇ ਰਾਤ ਨੂੰ ਮਿਲਦਾ ਨਹੀਂ ਕਮਰਾ, ਗਿਆਰਾਂ ਬਾਰਾਂ ਵੱਜ ਗਏ ਸੀਗੇ, ਤਾਂ ਕਰਕੇ ਫਿਰ ਹੁਣ ਦਿਨ ਮਿਲੂਗਾ ਘੰਟੇ ਡੇਢ ਘੰਟੇ ਤੱਕ ਕਮਰਾ। ਤੇ ਇੱਧਰ ਮੁੰਡਿਆਂ ਨੂੰ ਹੋ ਗਿਆ ਕਹਿੰਦੇ ਫੋਟੋ ਸ਼ੂਟ। ਇਸ ਵਾਰ ਅਸੀਂ ਫੋਟੋਆਂ ਕਰਾਂਗੇ ਕਿਉਂਕਿ ਜਦੋਂ ਮੈਂ ਪਿਛਲੀ ਵਾਰ ਆਇਆ ਸੀ ਮੈਂ ਇਕੱਲਾ ਸੀਗਾ, ਮੇਰੇ ਨਾਲ ਹੈ ਨਹੀਂ ਸੀ। ਐਤਕੀ ਹੈਗੇ ਆਪਣੇ ਭਰਾ ਨਾਲ ਫੋਟੋਆਂ ਕਰਨ ਨੂੰ। ਤੇ ਚੱਪਲਾਂ ਲਿਆ, ਚੱਪਲਾਂ ਵੀ ਯਾਰ ਜੂਡੀਓ ਚੋਂ ਲਿਆਂਦੀਆਂ। ਤੇ ਦਿਖਾਉਣੇ ਆ ਤੁਹਾਨੂੰ ਨਾਲ ਦੀ ਨਾਲ, ਸਾਰਾ ਵਲੌਗ ਦੇਖਦੇ ਰਹੋ ਐਂਡ ਤੱਕ।
ਲਓ ਜੀ, ਕਹਿੰਦੇ ਕੈਮਰਾ ਦੇਖਣ ਲਈ ਜਾ ਰਹੇ ਹਾਂ। ਸਾਡੇ ਅੱਧੇ ਬੰਦੇ ਦੂਜੀ ਸਰਾਂ 'ਚ ਲਾਈਨ 'ਚ ਲੱਗੇ ਹੋਏ, ਅਸੀਂ ਇੱਧਰ ਜਾ ਰਹੇ ਹਾਂ।
ਲਓ ਜੀ, ਕਮਰੇ ਦੀ ਲਾਈਨ 'ਚ ਲੱਗਣਾ ਪੈਂਦਾ।
ਲਾਈਨ ਚ ਲਾ ਕੇ ਕਮਰਾ ਮਿਲਦਾ ਉੱਥੇ। ਲਓ ਜੀ ਮਿੱਤਰੋ, ਸਾਨੂੰ ਫਾਈਨਲੀ ਸਾਨੂੰ ਸਾਨੂੰ ਕਮਰਾ ਮਿਲ ਚੁੱਕਿਆ ਤੇ ਕਮਰਾ ਸਾਢੇ ਅੱਠ ਵਜੇ ਦੇ ਲਾਈਨ ਚ ਲੱਗਿਆ, ਦਸ ਵਜੇ ਇਹ ਪਰਚੀਆਂ ਕੱਟਣ ਲੱਗੇ ਆ ਤੇ ਹੁਣ ਕਮਰਾ ਮਿਲਿਆ ਸਾਨੂੰ, ਦੋ ਮਿਲ ਗਏ ਤੇ ਬਹੁਤ ਖੁਸ਼ੀ ਆ ਸਾਨੂੰ ਇਸ ਗੱਲ ਦੀ।
ਮੁਸਕਾਨ ਦੱਸ ਰਹੀ ਹੋਊਗੀ ਵੀ ਸਾਨੂੰ ਕਵਰ ਮਿਲ ਗਿਆ।
ਲੋ ਵੀ ਮਿੱਤਰੋ, ਲਓ ਜੀ ਲਿਫਟ 'ਚੋਂ ਆ ਗਏ ਬਾਹਰ ਆਪਾਂ। ਆ ਅਸੀਂ ਇੱਧਰ ਆ ਸੱਤ ਸੌ ਨੌ ਤੇ ਸੱਤ ਸੌ ਸੋਲਾਂ। ਨਹੀਂ, ਪਿਛਲੇ ਪਿਛਲੇ ਵਾਰ ਪੰਜ ਸੌ ਸੀਗਾ ਆਪਾਂ ਨੂੰ।
ਰੀਵਨ ਨਾ ਕੱਟ ਲਈਏ।
ਰੀਬਨ ਕੱਟਣ ਵਾਲਾ ਕੰਮ ਹੀ ਆ, ਕੰਮ ਹੀ ਰੀਬਨ ਕੱਟਣ ਵਾਲਾ।
ਉਹ ਬਣ ਗਈ ਗੱਲ।
ਵਾਹ ਜੀ ਵਾਹ,
ਗੀਜ਼ਰ ਛੱਡ ਦੇ ਓਏ।
ਗੀਜ਼ਰ।
ਲੈ।
ਲੋ ਵੀ ਹੈਂ ਰੋਟ ਹੁਣ ਤਾਂ ਗਰਮੀ ਤਾਂ ਇੰਨੀ ਆ ਗਈ, ਅਸੀਂ ਤਾਂ ਠੰਡੇ ਨਹਾਤੇ ਆ ਤੜਕੇ ਦੇ।
ਉਹ ਗੀਜ਼ਰ ਛੱਡ ਦੇ, ਗੀਜ਼ਰ ਛੱਡ ਦੇ।
ਆਪਾਂ ਰਾਜੂ
ਮੋਬਾਈਲ ਤਾਂ ਨਹੀਂ ਉੱਥੇ ਸਿੱਟਿਆ ਕਿਤੇ।
ਰਾਜੂ ਆਪਾਂ ਇੱਧਰਲੇ ਬੈੱਡ ਤੇ ਬਾਹਰ ਕਹਿੰਦੀ।
ਵਾਹ ਜੀ ਵਾਹ, ਉਹ ਵਾਹ ਜੀ ਵਾਹ, ਗੋਦਾਵਰੀ ਨਦੀ ਦਾ ਸਿੱਧਾ ਵਿਊ ਹੈ ਇੱਥੋਂ ਦਾ, ਕੀ ਬਾਤ ਹੈ ਜੀ।
ਓ ਵਾਹ,
ਆਪਾਂ ਘੰਟਾ ਕਰੋ ਰੈਸਟ।
ਗੋਦਾਵਰੀ ਨਦੀ ਦੇਖਦੇ ਅੱਧਾ ਘੰਟਾ ਫਿਰ।
ਐਤਕੀ ਗੋਦਾਵਰੀ ਨਦੀ ਦਾ ਪਾਣੀ ਕਿੰਨਾ ਹਨਾ ਚੜਿਆ ਵਾ ਪਾਣੀ, ਪਿਛਲੀ ਵਾਰ ਹੈ ਨਹੀਂ ਸੀਗਾ ਇੰਨਾ।
ਚੜਿਆ ਪਿਆ ਪਾਣੀ।
ਬਾਬੇ ਬਹੁਤ ਖੁਸ਼ੀ ਸਾਨੂੰ ਕਮਰਾ ਮਿਲਣ ਦੀ, ਸੱਚੀ ਕਹਿੰਦਾ।
ਠੀਕ ਹੈ ਨੇ।
ਮੈਚ ਜਿੱਤਣ ਦੀ ਖੁਸ਼ੀ ਨਹੀਂ ਹੁੰਦੀ ਇੰਨੀ ਤਾਂ ਜਿੰਨੀ ਕਮਰੇ ਮਿਲਦੀ ਆ। ਰਾਤ ਬਹੁਤ ਔਖੀ ਕੱਢੀ ਅਸੀਂ ਦਰੀ ਤੇ ਪੈ ਕੇ।
ਹਾਂ, ਹੋਰ
ਤੇ ਹੁਣ ਦੂਜਾ ਕਮਰਾ ਵੀ ਦਿਖਾਉਣਾ, ਇੱਕ ਤਾਂ ਦੇਖ ਲੈਣਾ ਹੁਣ ਅਗਲਾ। ਇਹ ਹੈਗਾ ਸੱਤ ਸੌ ਦਸ ਆ ਇਹ, ਹਾਂ ਨਾ ਨੌ ਆ ਇਹ, ਇਹ ਆਏਗਾ ਸੱਤ ਸੌ ਦਸ, ਦਸ ਆਹ ਵਾਲਾ, ਇਹ ਆ ਸੀ ਦਸ।
ਦਰਗਾਹ ਵੀ ਜਮਾ ਕਰਾ ਕੇ ਲੱਗਾ।
ਸੱਤ ਨੰਬਰ ਲੈਫਟ ਤੇ ਜਾਓ।
ਪਰ ਉਹ ਪਰਚੀ
ਇੰਨਾ ਨੂੰ ਆਸ ਲਾਂਡਰੀ ਤੇ ਸਾਹਮਣੇ।
ਚੱਲਦੇ ਆ।
ਹਾਂ ਹਾਂ ਕੁਲਦੀਪ ਆ। ਉਹ ਤੁਸੀਂ ਜਾਓ ਫਿਰ, ਤੁਸੀਂ ਤੁਸੀਂ ਵੀ ਜਾਓ ਨਾਲੇ।
ਇੱਥੋਂ ਦੇਖੋ ਤੁਸੀਂ, ਆਕਰ ਕੈਮਰੇ ਆ ਜਾਂਦੇ ਇਹਦੇ ਚ, ਮੋਹਰੀਆਂ ਹੋ ਗਈਆਂ ਇਹਨਾਂ ਦੀਆਂ, ਐਤਕੀ ਟਾਈਟ ਕਰਕੇ ਲਾਇਆ ਵਾ। ਤੇ ਪਾਣੀ ਬਹੁਤ ਭਰਿਆ ਹੋਇਆ ਗੋਦਾਵਰੀ ਨਦੀ ਦਾ ਤੇ ਮੌਸਮ ਤਕਰੀਬਨ ਠੰਡਾ ਹੀ ਹੈਗਾ। ਰਾਤ ਵੀ ਅਸੀਂ ਪਏ ਆ ਪੱਖੇ ਤੇ ਹੀ ਪਏ ਰਹੇ ਹਾਂ, ਪੱਖੇ ਤੇ ਵੀ ਠੰਡ ਲੱਗੀ ਗਈ। ਤੇ ਆਪਣੇ ਨਾਲ ਨਿਰਪ ਆ ਚੁੱਕਿਆ।
ਬਾਬਾ, ਕਿਆ ਵਿਊ ਹੈ, ਪਹਿਲੀ ਵਾਰ ਦੇਖਿਆ ਇਹ ਜਿਹਾ ਵਿਊ।
ਇਹ ਜਿਹਾ ਵੀ ਪਹਿਲੀ ਵਾਰੀ ਦੇਖਿਆ।
ਹੋਰ।
ਚੱਕ ਫਿਰ ਐਤਕੀ ਲੁੱਟ ਨਜ਼ਾਰੇ। ਐ ਨਾ ਮੌਸਮ ਵੀ ਠੰਡਾ ਇੱਥੇ, ਰਾਤ ਵੀ ਮੀਂਹ ਪੈ ਗਿਆ, ਰਾਤ ਨੂੰ ਪੱਖੇ ਨਾਲ ਹੀ ਠੰਡ ਲੱਗੀ ਗਈ ਆ।
ਹਾਂ,
ਹੁਣ ਤਾਂ ਚੱਲ ਏਸੀ ਵਾਲੇ ਕਮਰੇ ਮਿਲ ਗਏ।
ਸਟੋਰੀ ਸਟਾਰੀ ਕੋਈ ਸਟੋਰੀ ਸਟਾਰੀ ਕੋਈ
ਹੈ ਜੀ, ਸਟੋਰੀ ਹਜੇ ਤੱਕ ਤਾਂ ਨਹੀਂ ਪਾਈ, ਫੋਨ ਚਾਰਜ ਲਾ ਕੇ ਆਇਆ ਕਮਰੇ 'ਚ।
ਉਹ ਫੋਨ ਨਹੀਂ ਚਾਰਜ ਹਲੇ।
ਉਹ ਪਾਵਰ ਬੈਂਕ ਜੀ ਕਰਤਾ ਦਿੰਦੀ, ਉਨੀ ਸਿੱਧੀ ਡਾਊਨ ਕਰ ਦਿੰਦੀ ਆ ਪਾਵਰ ਬੈਂਕ ਚਾਰਜਰ ਜਾਂ ਉਹ ਗਰਮ ਹੋ ਜਾਂਦਾ ਫੋਨ ਉਹਨਾਂ, ਫਿਰ ਉਹ ਟੈਂਪਰੇਚਰ ਸ਼ੋ ਕਰਨ ਲੱਗੇ। ਅੱਜ ਨਾ ਮੰਦਿਰ ਵੀ ਡੁੱਬਿਆ ਜਿਹਾ ਪਿਆ, ਕਿੰਨਾ ਪਾਣੀ ਚੜਿਆ ਵਾ। ਅੱਗੇ ਨਹੀਂ ਸੀਗਾ ਹੁੰਦਾ ਇਹ, ਅੱਗੇ ਸਾਰਾ ਦੀਂਹਦਾ ਹੁੰਦਾ ਸੀ ਇਹ।
ਤੇ ਜਮੀ ਹੋ ਗਿਆ ਓਏ।
ਹੋਰ ਅੱਗੇ ਸਾਰਾ ਦੀਂਹਦਾ ਹੁੰਦਾ ਉੱਥੇ, ਦੇਖ ਕੇ ਇੱਥੋਂ ਤੱਕ ਡੁੱਬਿਆ ਪਿਆ। ਐਤਕੀ ਆਹ ਹੜ੍ਹਾਂ ਦਾ ਕਰਕੇ ਹੋਣਾ ਪਾਣੀ ਵੱਧ ਚੜਿਆ ਹੋਇਆ ਐਤਕੀ।
ਜੀ ਰਹਿ
ਤਾਂ ਕਰਕੇ ਆ ਇਹ
ਉਹ ਵੀ ਬਹੁਤ ਲੱਗਦਾ।
ਮੀਂਹ ਸਾਰੇ ਕਿਤੇ ਵੱਧ, ਰਾਤ ਵੀ ਇੱਥੇ ਪੈ ਕੇ ਹਟਿਆ, ਤਾਂ ਹੀ ਮੌਸਮ ਠੰਡਾ ਇੱਥੇ।
ਇੱਥੇ ਤਾਂ ਮੈਂ ਪੈਂਦੀ।
ਆਪਣੇ ਪੰਜਾਬ 'ਚ ਤਾਂ ਜਿਹੜਾ ਬਾਹਲਾ ਬੁਰਾ ਹਾਲ ਸੀਗਾ। ਬੱਦਲਬਾਈ ਤਾਂ ਹੁਣ ਵੀ ਹੋਈ ਪਈ ਆ, ਦੇਖ ਕਿੰਨਾ ਮੀਂਹ ਵਾਲੇ ਬੱਦਲ ਹੀ ਆ ਸਾਰੇ।
ਹਾਂ, ਕੀ ਪਤਾ ਹੁਣ ਵੀ ਆ ਜਾਏ।
ਉਹਦਾ ਠੰਡਾ ਮੌਸਮ ਰਹੇ ਵਧੀਆ,
ਹੂੰ।
ਯਾਤਰਾ ਸਫਲ ਹੋ ਜਾਂਦੀ ਹੈ ਠੰਡੇ ਮੌਸਮ, ਨਹੀਂ ਗਰਮੀ ਲੱਗੀ ਜਾਂਦੀ ਰਹਿੰਦੀ ਆ। ਤੇ ਫਿਲਹਾਲ ਕਮਰੇ 'ਚ ਸਮਾਨ ਸਮੂਨ ਰੱਖਦੇ ਹਾਂ, ਫੇਰ ਚੱਲਦੇ ਹਾਂ ਮੱਥਾ ਟੇਕਣ, ਫੇਰ ਦਿਖਾਵਾਂ ਤੁਹਾਨੂੰ ਗੁਰੂ ਘਰ ਸਾਰੇ ਜਿੱਥੇ ਇੱਥੇ ਜਾਵਾਂਗੇ ਅੱਜ ਆਪਾਂ। ਬੋਲਦੇ ਕੁਛ ਨਹੀਂ ਹੁੰਦਾ।
ਅੱਜ ਤਾਂ ਸਾਬਣ ਦੇ ਦੇ, ਦੋ ਦਿਨ ਫਿਰ ਲਾਉਣ ਦੀ ਲੋੜ ਨਹੀਂ।
ਲਓ ਜੀ, ਰਾਜੂ ਨੂੰ ਕਹਿੰਦੇ ਪੋਚੇ ਦੀ ਸੇਵਾ ਦਿੱਤੀ ਹੈ।
ਉਹ ਚਿਪ ਚਿਪ ਜਿਹਾ ਬੜਾ ਕਰਦਾ ਥੱਲੇ ਤੋਂ ਪੈਰ ਨੰਗੇ ਪੈਰ ਤੇ ਹੈ।
ਕੇਲੇ ਕੇਲੇ ਦੀ ਪੇਟੀ, ਕੇਲੇ ਦੀ ਪੇਟੀ ਹਰ ਜਣਾ।
ਆਪਾਂ ਤਾਂ ਆਪਦੇ ਬੈੱਡ ਦੀ ਕਰ ਲਈ ਸੈਟਿੰਗ, ਇਹਨਾਂ ਦੀ ਰਹਿ ਗਈ। ਏਸੀ ਦੀ ਹਵਾ ਵਧੀਆ ਆਉਂਦੀ ਇੱਥੇ ਹਨਾ। ਹੂੰ ਐਤਕੀ ਤਾਂ ਗੋਦਾਵਰੀ ਵੀ ਪੂਰੀ ਚੜੀ ਵੀ ਆ, ਉਹਦੇ ਮੰਦਰ ਜਿਹਾ ਡੁੱਬਿਆ ਪਿਆ ਉਹ। ਪਿਛਲੀ ਵਾਰ ਘੱਟ ਸੀ। ਹਾਂ, ਫੁੱਲ ਐਤਕੀ।
ਗਾਂਹ ਬਾਈ ਨਹੀਂ ਡਿੱਗਦੀ।
ਕਮਰਾ ਸੋਹਣਾ ਯਾਰ, ਦੇ ਡਾਊਨ ਸੀਲਿੰਗ ਕਰੀ ਹੋਈ।
ਓਏ, ਪਾਣੀ ਕਿੱਥੋਂ ਭਰ ਕੇ ਲਿਆਂਦਾ?
ਲਓ ਜੀ ਮਿੱਤਰੋ, ਆਪਾਂ ਨੂੰ ਫਾਈਨਲੀ ਕਮਰਾ ਮਿਲ ਗਿਆ ਤੇ ਆਪਾਂ ਪਾਣੀ ਭਰਨ ਆਏ ਸੀਗੇ ਬੋਤਲ 'ਚ, ਤੇ ਆਹ ਸਾਹਮਣੇ ਇੱਥੇ ਟੂਟੀ ਲੱਗੀ ਹੋਈ ਆ ਨਾ, ਤੇ ਇੱਥੋਂ ਦੇਖੋ ਵਿਊ ਚੈੱਕ ਕਰੋ ਤੁਸੀਂ। ਪਿਛਲੀ ਵਾਰ ਵੀ ਜਦੋਂ ਮੈਂ ਆਇਆ ਸੀ ਉਦੋਂ ਵੀ ਇਸੇ ਸਰਾਂ 'ਚ ਹੀ ਮਿਲਿਆ ਸੀਗਾ, ਉਦੋਂ ਪੰਜ ਸੌ ਸੱਤ ਸੀਗਾ, ਐਤਕੀ ਸੱਤ ਸੌ ਨੌ ਤੇ ਸੱਤ ਸੌ ਦਸ ਦੋ ਕਮਰੇ ਸਾਡੇ ਕੋਲ ਵੀ ਸੰਗਤ ਵੱਧ ਆਈ ਐਤਕੀ ਸਾਡੇ ਨਾਲ। ਤੇ ਇਹ ਇੱਕ ਗੱਲ ਆ ਵੀ ਸਫਾਈਆਂ ਬਹੁਤ ਆ। ਆਹ ਤਾਂ ਹੋਸਟਲ ਵਾਲਾ ਕੰਮ ਹੀ ਆ, ਜਿਵੇਂ ਆਪਣੇ ਹੋਸਟਲਾਂ 'ਚ ਹੁੰਦਾ ਵਾ, ਕਮਰੇ ਨੂੰ ਕਮਰਾ ਸਾਹਮਣਾ ਤੇ ਸਫਾਈ ਉਵੇਂ ਕਰਕੇ, ਕਿਉਂਕਿ ਆਪਾਂ ਨੂੰ ਦਾ ਹਿਸਾਬ ਆ ਹੋਸਟਲ 'ਚ ਸਫਾਈ ਕਿਵੇਂ ਰੱਖਣੀ ਹੁੰਦੀ ਆ। ਬਾਹਰ ਝਾੜੂ ਲਾ ਕੇ ਬਾਹਰ ਕੱਢ ਦੋ ਤੇ ਬਾਅਦ 'ਚੋਂ ਸਾਫ਼ ਕਰਨ ਵਾਲੇ ਲੈ ਜਾਣਗੇ, ਡਸਟਬਿਨ ਰੱਖਿਆ ਹੋਇਆ ਥਾਂ ਥਾਂ ਤੇ। ਲਓ ਮਿੱਤਰੋ, ਗਰਮੀ ਆਈ ਥੋੜ੍ਹੀ, ਤਾਂ ਕਰਕੇ ਪਰਨਾ ਮੈਂ ਲਾਤਾ ਸੀਗਾ। ਤੇ ਇੱਥੇ ਨਾ ਤੁਸੀਂ ਪਿਛਲੀ ਵਾਰ ਵੀ ਇੱਥੇ ਆ ਕੇ ਮੈਂ ਨਾ ਜਦੋਂ ਮਸਤਾਨੇ ਮੂਵੀ ਦੇਖਣ ਗਿਆ, ਉਹਦਾ ਰਿਵਿਊ ਆਇਆ ਸੀ ਨਾ, ਇੱਥੋਂ ਵਿਊ ਵਧੀਆ ਆਉਂਦਾ ਗੋਦਾਵਰੀ ਨਦੀ ਦਾ।
ਉਹ ਪਿੰਡੋਂ ਲੱਗਿਆ ਭੈਣਾ, ਨਹੀਂ ਮਿਲਿਆ ਕੋਕ।
ਇੱਥੇ ਤਾਂ ਹੈਗੇ ਆ।
ਕੀ ਕੋਕ ਯਾਰ?
ਕੋਕ ਟ੍ਰੇਨ 'ਚ ਨਹੀਂ ਮਿਲਿਆ,
ਹੈਗੇ ਜੀ, ਟ੍ਰੇਨ 'ਚ ਨਹੀਂ ਮਿਲੇ, ਟ੍ਰੇਨ 'ਚ ਨਹੀਂ ਸਾਨੂੰ।
ਅੱਛਾ, ਹਾਂ, ਟ੍ਰੇਨ ਚ ਨਹੀਂ।
ਇੱਥੇ ਤਾਂ ਹੈਗਾ ਮੈਂ।
ਪੈਸੇ ਕਰ ਲਏ ਇਕੱਠੇ ਬਸ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਪੈਸੇ ਦੇ ਤੇ ਆਪੇ ਲੈ ਕੇ ਜਾਣਗੇ ਜਿੱਥੇ ਜਾਣਾ। ਉਹ ਵੀ ਮਿੱਤਰੋ, ਹੁਣ ਚੱਲੇ ਹਾਂ ਮੱਥਾ ਟੇਕਣ ਆਪਾਂ। ਹੁਣ ਨਹਾ ਧੋ ਕੇ ਰੈਡੀ ਹੋ ਚੁੱਕੇ ਹਾਂ ਤੇ ਇਸ ਤੋਂ ਬਾਅਦ ਆਪਾਂ ਹੁਣ ਚੱਲਦੇ ਹਾਂ ਮੱਥਾ ਟੇਕਣ ਤੇ ਗਾਹਾਂ ਦੀ ਗਾਹਾਂ ਤੁਹਾਨੂੰ ਸਾਰਾ ਦਿਖਾਵਾਂਗੇ। ਲੋ ਮਿੱਤਰੋ, ਇੱਥੇ ਹੀ ਪਿਛਲੀ ਵਾਰ ਰਹੇ ਸੀ ਬਾਬਾ ਨਿਧਾਨ ਸਿੰਘ ਐਨ ਆਰ I ਤੇ।
ਤੇ ਇਸ ਵਾਰ ਵੀ ਆਪਾਂ ਇੱਥੇ ਹੀ ਆ। ਰਹਿ ਗਈ ਸੀ ਸੰਗਤਾਂ ਉਹਨਾਂ ਦੇ ਵਿੱਚ, ਤਾਂ ਕਰਕੇ ਬਲੌਗ ਹੋ ਗਿਆ। ਲੋ ਵੀ ਮਿੱਤਰੋ, ਕੱਪੜੇ ਪ੍ਰੈਸ ਕਰਾਉਣੇ ਆ। ਵੀ ਮਿੱਤਰੋ ਦੇਖੋ ਗੁਰੂ ਘਰ ਤੇ ਕਬੂਤਰ ਫਿਰਦੇ ਆ ਨਾ।
ਜਿਵੇਂ ਹਨਾ ਇੱਕ ਥਾਂ ਤੇ ਘੁੰਮੀ ਜਾਂਦੇ ਕੋਈ
ਅ ਦੋ ਤਿੰਨ ਹਜ਼ਾਰ ਹੋਊ ਕਬੂਤਰ ਘੱਟੋ ਘੱਟ, ਵੱਧ ਹੀ ਹੋਊਗਾ ਪੂਰਾ।
ਆ ਵੀਡੀਓ ਜਿਹਾ ਭੇਜ ਲਈਆਂ ਤੂੰ?
ਕਿਹੜੇ ਰਹਿੰਦੀਆਂ ਪੰਗਾ ਰਹਿੰਦੇ ਇੱਥੇ ਅਜੇ।
ਆਹ
ਲੋ ਵੀ ਚੱਲੇ ਆ। ਲਓ ਜੀ ਮਿੱਤਰੋ, ਆਪਾਂ ਚੱਲੇ ਆ ਮੇਨ ਦਰਬਾਰ ਸਾਹਿਬ ਮੱਥਾ ਟੇਕਣ। ਬਾਜ਼ਾਰ ਦੀ ਰੌਣਕ ਦੇਖੋ, ਥੋੜੀ ਧੁੱਪ ਜ਼ਿਆਦਾ ਤਾਂ ਕਰਕੇ ਘੱਟ ਆ ਹਜੇ, ਤੇ ਬਾਕੀ ਸ਼ਾਮ ਜਿਹੇ ਨੂੰ ਰੌਣਕ ਜ਼ਿਆਦਾ ਹੋ ਜੂ, ਫੇਰ ਦਿਖਾਵਾਂਗੇ ਤੁਹਾਨੂੰ। ਅੱਜ ਦਾ ਬਸ ਅੱਜ ਦੇ ਦਿਨ ਦਾ ਹੀ ਪਾਉਣਾ ਹੈ ਸਾਰਾ ਜਿੰਨਾ ਵੀ ਬਣ ਗਿਆ। ਮਿੱਤਰੋ ਹਾਰਨ ਤੇ ਹਾਰਨ ਵੱਜ ਰਿਹਾ ਤੇ ਨਾਰ ਬਹੁਤ ਸਸਤੇ ਇੱਥੇ, ਜੂਸ ਪੀਣਾ, ਨਾਰਾਂ ਦਾ ਖੂਨ ਵਧਾਉਣਾ ਇੱਥੇ। ਜਿੰਨੇ ਦਿਨ ਹੈਗੇ ਅਸੀਂ ਇੱਥੇ ਪੂਰਾ ਖੂਨ ਵਧਾ ਲੈਣਾ ਆਪਦਾ, ਪੀ ਪੀ ਨਾਰਾਂ ਦਾ ਜੂਸ। ਗਰਮੀ ਆ ਨਾ ਅੱਜ ਯਾਰ, ਤਾਂ ਸੁਬਾਹ ਦਾ ਮੌਸਮ ਠੀਕ ਸੀਗਾ, ਹੁਣ ਗਰਮੀ ਹੋ ਗਈ, ਧੁੱਪ ਨਿਕਲੀ।
ਚੱਪਲਾਂ ਯਾਰ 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 ਘਰੋਂ
ਚੱਪਲਾਂ ਫਿਰ ਪੈਰ ਵਾਲੇ ਲਿਬੜਦੇ ਆ, ਤੱਤੀ ਆ ਫਰਸ਼, ਮੁੜ ਕੇ ਪੈਰ ਮੱਚੀ ਜਾਣਗੇ।
ਛੇ ਦੇ ਉਹ
ਲੋ ਮਿੱਤਰੋ, ਗੁਰੂ ਘਰ ਪਹੁੰਚ ਚੁੱਕੇ ਆ। ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਨਾਂਦੇੜ। ਦਸਵੇਂ ਪਾਤਸ਼ਾਹ ਆਏ ਸੀ ਆਪਣੇ ਇੱਥੇ ਨਾਂਦੇੜ ਸਾਹਿਬ। ਲਓ ਜੀ, ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲੇ ਲੰਗਰ ਹਾਲ 'ਚ ਲੰਗਰ ਛਕਣ, ਕਿਉਂਕਿ ਸੁਬਾਹ ਕਰੋ ਦਰਸ਼ਨ ਗੁਰੂ ਘਰ ਦੇ, ਕਿਉਂਕਿ ਸੁਬਾਹ ਆਪਾਂ ਕਮਰਾ ਲੈਣ ਕਰਕੇ ਲੇਟ ਹੋ ਗਏ ਸੀਗੇ, ਫਿਰ ਤਾਂ ਕਰਕੇ ਹੁਣ ਲੰਗਰ ਪਾਣੀ ਛਕਦੇ ਹਾਂ, ਫਿਰ ਤੁਹਾਨੂੰ ਜਿੱਥੇ ਗਿਆ ਉੱਥੇ ਕਰਾਂਗੇ ਬਲੌਗ। ਮਿੱਤਰੋ ਗੱਡੀ ਬੁੱਕ ਕਰਾਉਣੀ ਆ, ਪੁੱਛਣੇ ਆ। ਕੱਲ੍ਹ ਨੂੰ ਨਾਨਕ ਝੀਰੇ ਜਾਣਾ ਅਸੀਂ, ਪਹਿਲਾਂ ਨਾਨਕ ਝੀਰੇ ਤੇ ਜਾਵਾਂਗੇ ਕਿਉਂਕਿ ਉਹ ਦੂਰ ਦੀ ਬਾਟ ਆ, ਤਾਂ ਕਰਕੇ ਪਹਿਲਾਂ ਨਾਨਕ ਝੀਰੇ ਜਾ ਕੇ ਫਿਰ ਇੱਥੋਂ ਦੇ ਲੋਕਲ ਗੁਰੂ ਘਰਾਂ 'ਚ ਦਰਸ਼ਨ ਕਰਾਂਗੇ। ਤੇ ਦੁਪਹਿਰ ਕਰਕੇ ਥੋੜੀ ਬਾਜ਼ਾਰ ਵੀ ਖਾਲੀ ਆ, ਤੇ ਆਪਾਂ ਵੀ ਹੁਣ ਬਸ ਲੰਗਰ ਸਾਹਿਬ ਗੁਰਦੁਆਰੇ 'ਚ ਮੱਥਾ ਟੇਕ ਕੇ ਰੂਮ 'ਚ ਚੱਲਦੇ ਹਾਂ, ਕਿਉਂਕਿ ਗਰਮੀ ਬਹੁਤ ਆ। ਫਿਰ ਸ਼ਾਮ ਨੂੰ ਆਵਾਂਗੇ ਸੇਵਾ ਕਰਾਉਣ। ਜੀ ਗੁਰਦੁਆਰਾ ਲੰਗਰ ਸਾਹਿਬ ਮੱਥਾ ਟੇਕਣ ਆਏ ਆ ਤੇ ਆਹ ਤੁਸੀਂ ਦੇਖ ਸਕਦੇ ਹੋ ਥੱਲੇ ਸੰਗਤ ਲੰਗਰ ਛਕ ਰਹੀ ਹੈਗੀ। ਇਹ ਗੁਰਦੁਆਰੇ ਦਾ ਨਾਮ ਹੀ ਗੁਰਦੁਆਰਾ ਲੰਗਰ ਸਾਹਿਬ ਹੈਗਾ ਤੇ ਆਪਾਂ ਇੱਥੇ ਮੱਥਾ ਟੇਕਣ ਜਾਂਦੇ ਆ। ਉਹ ਵੀ ਮਿੱਤਰੋ ਮੱਥਾ ਟੇਕ ਕੇ ਆ ਗਏ ਤੇ ਕੋਕ ਦੀ ਸੇਵਾ, ਕੋਕ ਪੀ ਕੇ ਰੈਸਟ ਕਰਾਂਗੇ। ਲੋ ਮਿੱਤਰੋ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਗੁਰਦੁਆਰਾ ਲੰਗਰ ਸਾਹਿਬ ਦੇ ਨਾਲ ਜੁੜਦੇ ਬਾਹਰਲੇ ਇਤਿਹਾਸਕ ਗੁਰਦੁਆਰੇ ਆ ਸਾਰੇ ਗੁਰੂ ਘਰ ਆ ਜੀ, ਨੇੜੇ ਨੇੜੇ ਲੱਗਦੇ ਆ ਜਿਹੜੇ। ਹੁਣ ਆਪਾਂ ਸ਼ਾਮ ਨੂੰ ਆਏ ਆਂਗੇ, ਗੋਦਾਵਰੀ ਨਦੀ ਦੇ ਦਰਸ਼ਨ ਕਰਨ ਚੱਲਦੇ ਆਂ ਤੇ ਉਸ ਤੋਂ ਬਾਅਦ ਆਪਾਂ ਸੇਵਾ ਲਈ ਜਾਵਾਂਗੇ, ਕਿਉਂਕਿ ਮੌਸਮ ਬਹੁਤ ਠੰਡਾ ਹੋ ਗਿਆ, ਮੀਂਹ ਵਾਲਾ ਮੌਸਮ ਹੋ ਚੁੱਕਿਆ, ਹਵਾ ਵੀ ਠੰਡੀ ਚੱਲ ਪਈ, ਹੁਣ ਤਾਂ ਮੌਸਮ ਪੂਰਾ ਵਧੀਆ। ਲੋ ਵੀ ਮੇਰੇ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਨਗੀਨਾ ਘਾਟ ਸਾਹਿਬ। ਲੋ ਵੀ ਮਿੱਤਰੋ, ਗੋਦਾਵਰੀ ਨਦੀ ਭਰ ਚੁੱਕੀ ਆ ਤੇ ਕਣੀਆਂ ਵੀ ਆਉਣ ਲੱਗ ਗਈਆਂ, ਮੱਠੀਆਂ ਮੱਠੀਆਂ ਕਣੀਆਂ ਪੈਣ ਲੱਗ ਗਈਆਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ। ਤੇ ਤੁਹਾਨੂੰ ਉੱਧਰਲੀ ਸਾਈਡ ਤੋਂ ਕਰਾਉਣਾ ਦਰਸ਼ਨ, ਕਰੋ ਚੈੱਕ ਤੁਸੀਂ। ਉਹ ਹੋ ਗਈ ਰਫਤਾਰ ਚੇਂਜ ਹੋ ਗਈ ਨਾ ਪਾਣੀ ਦੀ, ਮੀਂਹ ਇੱਥੇ ਵੀ ਆਊਗਾ। ਲਓ ਜੀ, ਆਪਣੀ ਸੰਗਤ ਦੇਖ ਰਹੀ ਆ, ਰਫਤਾਰ ਬਹੁਤ ਤੇਜ਼ ਹੈਗੀ ਕਿਉਂਕਿ ਮੀਂਹ ਦੇਖੋ ਬੱਦਲ ਸਾਰੇ ਬੱਦਲਬਾਈ ਹੋਈ ਵੀ ਹੈਗੀ ਤੇ ਆਹ ਸਾਰੇ ਦੇ ਨਾਲ ਹੀ ਆ ਗਏ। ਦੇਖੋ ਤੁਸੀਂ ਉਹ ਚੈੱਕ ਕਰੋ ਰਫਤਾਰ ਪਾਣੀ ਦੀ ਕਿੰਨੀ ਹੈ, ਬਹੁਤ ਤੇਜ਼ ਹੋ ਗਿਆ ਪਾਣੀ। ਬਾਕੀ ਮੌਸਮ ਬੱਦਲਬਾਈ ਵਾਲਾ। ਤੇ ਮੈਂ ਤੁਹਾਨੂੰ ਇਹਦਾ ਨਾ ਮਤਲਬ ਗੁਰਦੁਆਰਾ ਨਗੀਨਾ ਘਾਟ ਦਾ ਵੀ ਕੀ ਇਤਿਹਾਸ ਇਤਿਹਾਸ ਬਾਰੇ ਉੱਥੇ ਨਾ ਪੋਸਟਰ ਲੱਗਿਆ, ਉਹਦੀ ਫੋਟੋ ਖਿੱਚ ਕੇ ਜਾਂ ਕਰਨਾ ਵੀਡੀਓ ਬਣਾਉਣਾ ਤੇ ਤੁਸੀਂ ਜਿਹਨੇ ਸਕਰੀਨਸ਼ਾਟ ਮਾਰਨਾ ਸਕਰੀਨਸ਼ਾਟ ਮਾਰ ਸਕਦੇ ਹੋ। ਲਓ ਜੀ ਬਾਈ ਜੀ, ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਇਤਿਹਾਸ ਆ ਪੰਜਾਬੀ, ਹਿੰਦੀ ਤੇ ਇੰਗਲਿਸ਼ 'ਚ ਲਿਖਿਆ ਹੋਇਆ। ਮੈਂ ਪੰਜਾਬੀ ਵੀ ਦਿਖਾਊਂਗਾ ਕਿਉਂਕਿ ਮੈਂ ਪੰਜਾਬੀ ਨੂੰ ਪ੍ਰਮੋਟ ਕਰਨਾ, ਹਿੰਦੀ ਨੂੰ ਨਹੀਂ ਕਰਨਾ। ਲਓ ਮਿੱਤਰੋ, ਮੌਸਮ ਦੇਖੋ ਪੂਰਾ ਬੱਦਲਬਾਈ ਵਾਲਾ ਹੋ ਚੁੱਕਿਆ ਤੇ ਕੱਲ੍ਹ ਨੂੰ ਜਾਵਾਂਗੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਤੇ ਉਹ ਜਾਂਦੇ ਆ ਬਣਾਵਾਂਗੇ ਬਲੌਗ ਤੇ ਐਂਡ ਤੱਕ ਦੇਖਦੇ ਰਹੋ। ਤੇ ਉਹਦਾ ਕੱਲ੍ਹ ਨੂੰ ਅਪਲੋਡ ਕਰਾਂਗੇ, ਇਹਦਾ ਅੱਜ ਕਰ ਦਾਂਗੇ ਬਣਾ ਕੇ ਤੇ ਡੇਲੀ ਇੱਕ ਨਵਾਂ ਪਾਇਆ ਕਰਾਂਗੇ।
ਲਓ ਜੀ, ਦੂਜਾ ਗੁਰਦੁਆਰਾ, ਗੁਰਦੁਆਰਾ ਟਿੱਬੀ ਸਾਹਿਬ ਜੀ, ਇੱਥੇ ਆਏ ਆ। ਇਹਦੇ ਵੀ ਕਰੋ ਦਰਸ਼ਨ ਦਿਦਾਰੇ। ਇਤਿਹਾਸ ਤੁਹਾਨੂੰ ਮੈਂ ਦਿਖਾਈ ਜਾਣਾ, ਜਿਹਨੇ ਪੜ੍ਹਨਾ ਹੋਵੇ ਇਤਿਹਾਸ ਵੀਡੀਓ ਪੌਜ਼ ਕਰ ਲਈ ਜਾਂ ਸਕਰੀਨਸ਼ਾਟ, ਦੋ ਆਪਸ਼ਨ, ਜਿਵੇਂ ਮਰਜ਼ੀ ਕਰ ਸਕਦੇ ਹੋ ਤੁਸੀਂ। ਵਾਹਿਗੁਰੂ ਵਾਹਿਗੁਰੂ। ਲਓ ਜੀ, ਇਤਿਹਾਸ ਪੜ੍ਹ ਲਓ। ਲਓ ਜੀ, ਆਹ ਗੁਰਦੁਆਰਾ ਹੈਗਾ ਗੁਰਦੁਆਰਾ ਸ਼੍ਰੀ ਤਪ ਸਥਾਨ ਸਾਹਿਬ। ਹੁਣ ਟਿੱਬੀ ਸਾਹਿਬ ਤੋਂ ਆਪਾਂ ਇੱਥੇ ਆਏ ਹਾਂ ਦਰਸ਼ਨ ਦਿਦਾਰੇ ਕਰਨ। ਲਓ ਜੀ, ਹੁਣ ਗੁਰਦੁਆਰਾ ਆ ਗਏ ਬੰਦਾ ਘਾਟ ਸਾਹਿਬ, ਉਹਦੇ ਕਰੋ ਦਰਸ਼ਨ ਦਿਦਾਰੇ। ਮੀਂਹ ਵੀ ਆਉਣ ਲੱਗ ਗਿਆ, ਮੀਂਹ ਪੈ ਰਿਹਾ ਵੈਸੇ ਤਾਂ। ਲਓ ਜੀ, ਗੁਰਦੁਆਰਾ ਬੰਦਾ ਘਾਟ ਸਾਹਿਬ ਪਹੁੰਚ ਚੁੱਕੇ ਹਾਂ, ਕਰੋ ਦਰਸ਼ਨ। ਮੰਦਰ ਮੱਥਾ ਟੇਕਣ ਵੇਲੇ ਕੱਟ ਦਿੰਦਾ ਹੁੰਦਾ, ਬਾਹਰੋਂ ਬਾਹਰੋਂ ਦਿਖਾਉਣਾ ਹੁੰਦਾ ਤੁਹਾਨੂੰ। ਲਓ ਜੀ, ਇਸ ਗੁਰੂ ਘਰ ਦਾ ਇਤਿਹਾਸ ਆਹ ਦੇਖ ਲਓ, ਤੁਸੀਂ ਪੜ੍ਹ ਸਕਦੇ ਹੋ। ਲਓ ਜੀ, ਪਹੁੰਚ ਚੁੱਕੇ ਹਾਂ ਗੋਦਾਵਰੀ ਨਦੀ ਤੇ, ਤੇ ਪਾਣੀ ਦਾ ਫਲੋ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਤੇਜ਼ ਆ
ਸੰਗਰੂਰ ਵਾਲੇ ਦੇਖਦੇ ਨੇ ਪੂਰੀ ਜਿਹੜਾ ਹੋਇਆ ਲੈ ਪੂਰੀ ਤਰ੍ਹਾਂ ਉਹ ਉੱਥੇ ਬੈਂਚਾਂ 'ਤੇ ਬਹਿੰਦੇ ਹੁੰਦੇ ਸੀਗੇ।
ਪੂਰਾ।
ਉੱਥੇ ਚੱਲਦੇ ਉਹ ਜਿੱਥੇ ਬਾਬਾ ਬੈਠਾ।
ਦੇਖੋ ਜੀ, ਪਾਣੀ ਇਸ ਟਾਈਮ ਪੂਰਾ ਗੋਦਾਵਰੀ ਨਦੀ ਤੇਜ਼ ਆ, ਸਪੀਡ ਵੀ ਦਿਨ ਨੂੰ ਵੱਧ ਚੁੱਕੀ ਆ। ਸੁਬਾਹ ਬਹੁਤ ਥੋੜੀ ਸੀ, ਹੁਣ ਵੱਧ ਚੁੱਕੀ ਆ। ਲਓ ਜੀ, ਪਾਣੀ ਦੇਖੋ ਤੁਸੀਂ, ਹੌਲੀ ਹੌਲੀ ਐਂ ਵੱਧਦਾ ਇਹ, ਪੌੜੀ ਬਾਈ ਪੌੜੀ, ਜਿਵੇਂ ਜਿਵੇਂ ਫਲੋ ਤੇਜ਼ ਹੋ ਜਾਂਦਾ, ਮੀਂਹ ਪਈ ਜਾਂਦੇ ਰਹਿੰਦੇ ਆ, ਉਸ ਹਿਸਾਬ ਨਾਲ ਪਾਣੀ ਫਾਸਟ ਹੋਈ ਜਾਂਦਾ। ਦੇਖੋ ਜੀ, ਗੋਦਾਵਰੀ ਨਦੀ ਦਾ ਪਾਣੀ ਕਿੰਨਾ ਤੇਜ਼ ਆ, ਤੇਜ਼ ਆਉਂਦਾ ਪੂਰਾ, ਦੇਖ ਸਪੀਡ ਫੜੀ ਵੀ ਆ ਪੂਰੀ। ਲਓ ਜੀ, ਆਹ ਦੇਖੋ ਤੁਸੀਂ, ਸਥਾਨ ਜਮਾਂ ਡੁੱਬ ਚੁੱਕਿਆ ਸਾਡੇ ਦੇਖਦੇ ਦੇਖਦੇ ਹੀ ਹਨਾ। ਇੱਥੇ ਮਤਲਬ ਪੰਜ ਕੁ ਮਿੰਟ ਹੀ ਹੋਇਆ ਤੇ ਆਹ ਪੌੜੀਆਂ ਵੀ ਦੇਖ ਲਓ ਇੱਥੇ ਆ ਗਈਆਂ। ਪਾਣੀ ਨੀਵਾਂ ਸੀਗਾ, ਇੱਥੇ ਵੀ ਚੜ ਗਿਆ ਪਾਣੀ ਦੇਖਦੇ ਹੀ ਦੇਖਦੇ।
ਲਓ ਜੀ, ਗੁਰੂ ਘਰਾਂ ਦਰਸ਼ਨ ਕਰਕੇ ਅਸੀਂ ਆ ਗਏ ਤੇ ਉਸ ਤੋਂ ਬਾਅਦ ਆਪਾਂ ਵਲੋਗ ਰਾਤ ਨੂੰ ਨਗਰ ਸੇਵਾ ਕਰਨੀ ਜਾਵਾਂਗੇ। ਉਹ ਤਾਂ ਮੇਰਾ ਹੋਊਗਾ ਉਹਦਾ ਵਲੋਗ ਤਾਂ ਮੈਂ ਸ਼ਾਇਦ ਹੀ ਬਣਾਵਾਂਗਾ, ਜਾਂਦੇ ਹੋਏ ਮਾੜਾ ਮੋਟਾ ਦਿਖਾਊਂਗਾ, ਨਹੀਂ ਐਂਡ ਕਰਾਂਗੇ ਵਲੋਗ ਦਾ। ਤੇ ਬਾਕੀ ਕੱਲ੍ਹ ਦਾ ਵਲੋਗ ਦੇਖੋ, ਤੁਸੀਂ ਅਪਲੋਡ ਹੋ ਚੁੱਕਿਆ। ਤੇ ਕੱਲ੍ਹ ਨੂੰ ਆਪਾਂ ਜਿੱਥੇ ਜਾਵਾਂਗੇ, ਠੀਕ ਆ, ਨਾਨਕ ਝੀਰੇ ਜਾਵਾਂਗੇ, ਉਹਦਾ ਵਲੋਗ ਬਣਾਵਾਂਗੇ। ਤੇ ਬਾਕੀ ਤੁਸੀਂ ਦੇਖਦੇ ਰਹੋ ਤੇ ਨਵੇਂ ਬੰਦੇ ਕਰ ਲਓ ਸਬਸਕ੍ਰਾਈਬ, ਵਲੋਗ ਡੇਲੀ ਆਉਂਦੇ ਰਹਿਣਗੇ। ਉਹ ਵੀ ਮਿੱਤਰੋ, ਮੀਂਹ ਆ ਗਿਆ ਤੇ ਮੈਂ ਤੇ ਜੋਤ ਆਈ ਸੀ ਸੇਵਾ ਕਰਾ ਕੇ। ਹੁਣ ਦੁੱਧ ਪੀ ਕੇ ਅਸੀਂ ਚੱਲੇ ਆ ਸੌਣ, ਕਿਉਂਕਿ ਸਵੇਰ ਜਾਣਾ ਨਾਨਕ ਝੀਰੇ। ਨੌ ਦਾ ਟਾਈਮ ਹੋ ਚੁੱਕਿਆ ਤੇ ਹੁਣ ਅਸੀਂ ਸੌਵਾਂਗੇ ਜਾ ਕੇ, ਫੇਰ ਦੇਖਦੇ ਆ ਸੁਬਾਹ ਸੁਨੇਹਾ ਉੱਠਣਾ ਉਹਨਾਂ ਜਾਣ ਕਰਕੇ ਮੀਂਹ ਆਈ ਜਾਂਦਾ ਹੁਣ।